ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਰਕੇਸ਼ ਪੁੰਜ। ਦੋਸਤੋ, ਆਪਾਂ ਅਕਸਰ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ ਨਵੀਆਂ-ਨਵੀਆਂ ਸ਼ਖਸੀਅਤਾਂ, ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ। ਕਈ ਵਾਰੀ ਕਈ ਪੁਰਾਣੀਆਂ ਸ਼ਖਸੀਅਤਾਂ, ਫੇਮਸ ਸ਼ਖਸੀਅਤਾਂ ਹੁੰਦੀਆਂ ਨੇ, ਕਈ ਵਾਰੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉੱਭਰ ਰਹੀਆਂ ਸ਼ਖਸੀਅਤਾਂ, ਜਿਹੜੀਆਂ ਨਵੀਆਂ ਸ਼ਖਸੀਅਤਾਂ ਨੇ, ਉਹਨਾਂ ਨੂੰ ਵੀ ਤੁਹਾਡੇ ਰੂਬਰੂ ਕਰਵਾਇਆ ਜਾਵੇ। ਅੱਜ ਮੈਂ ਤੁਹਾਡੇ ਰੂਬਰੂ ਲੈ ਕੇ ਆਇਆ ਇੱਕ ਐਸੇ ਫਨਕਾਰ ਨੂੰ, ਇੱਕ ਐਸੇ ਕਲਾਕਾਰ ਨੂੰ ਜਿਸ ਦੇ ਕੁਝ ਵੀਡੀਓਜ਼, ਕੁਝ ਗਾਣੇ ਰਿਲੀਜ਼ ਹੋਏ ਨੇ ਔਰ ਜਿਹਨੇ ਧੁੰਮਾਂ ਪਾਈਆਂ ਹੋਈਆਂ ਨੇ, ਔਰ ਉਹਨਾਂ ਦਾ ਨਾਮ ਹੈ reshamveer singh। ਆਪਾਂ ਆਓ ਗੱਲਬਾਤ ਕਰਦੇ ਹਾਂ ਰੇਸ਼ਮਵੀਰ ਸਿੰਘ ਨਾਲ ਤੇ ਜਾਣਦੇ ਹਾਂ ਉਹਨਾਂ ਦੇ ਬਾਰੇ ਕਿ ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਐਲਬਮਜ਼ ਆਈਆਂ ਤੇ ਕੀ-ਕੀ ਉਹਨਾਂ ਨੇ ਹੁਣ ਤੱਕ ਕਾਰਨਾਮੇ ਕੀਤੇ, ਕੀ-ਕੀ ਨਾਮਣੇ ਖੱਟੇ। ਆਓ ਆਪਾਂ ਗੱਲ ਕਰਦੇ ਹਾਂ। ਨਮਸਕਾਰ ਜੀ ਰੇਸ਼ਮਵੀਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
Thank you.
ਰੇਸ਼ਮਵੀਰ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣੇ ਬਾਰੇ ਦੱਸੋ, ਆਪਣੇ ਪਿਛੋਕੜ ਬਾਰੇ ਦੱਸੋ ਕਿ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇਹ ਤਾਂ ਕਿਸ ਤਰ੍ਹਾਂ ਤੁਹਾਡਾ ਇਹ ਜਿਹੜਾ ਹੈ ਸ਼ੌਂਕ ਉਪਜਿਆ ਇਹ ਗਾਉਣ ਦਾ ਤੇ ਲਿਖਣ ਦਾ।
ਜੀ, ਮੇਰਾ ਬਟਾਲੇ ਸ਼ਹਿਰ ਲਾਗੇ ਇੱਕ ਪਿੰਡ ਹੈ ਛੋਟਾ ਜਿਹਾ, ਪਿੰਡ ਦਾ ਨਾਮ ਹੈ ਰੰਗੜ ਨੰਗਲ।
ਜੀ।
ਤੇ ਪਿਛੋਕੜ ਕੋਈ ਵੀ ਗਾਇਕੀ ਨਾਲ ਰਿਲੇਟਡ ਮੇਰਾ ਨਹੀਂ ਹੈਗਾ।
ਜੀ।
ਵੈਸੇ ਬਚਪਨ ਤੋਂ ਤੋੜ ਮਰੋੜ ਕੇ ਆਪਣੇ ਲੋਕਾਂ ਦੇ ਗਾਣੇ ਗਾਈ ਜਾਈਦੇ ਸੀ। ਫਿਰ ਉੱਥੋਂ ਹੀ ਥੋੜਾ ਜਿਹਾ ਰੁਝਾਨ ਹੋ ਗਿਆ ਲਿਖਣ ਵੱਲ। ਤੇ ਫਿਰ ਹੌਲੀ ਹੌਲੀ ਉਹ ਲਿਖਣ ਦੀ ਆਦਤ ਜਿਹੜੀ ਆ ਹੋਰ ਡਿਵੈਲਪ ਹੋ ਗਈ। ਤੇ ਫਿਰ ਜੋ ਵੀ ਅੱਜ ਲਿਖਿਆ ਉਹ ਹੁਣ YouTube ਤੇ ਪਿਆ ਹੋਇਆ ਹੈ ਗਾਣਿਆਂ ਦੇ ਰੂਪ ਦੇ ਵਿੱਚ।
ਠੀਕ ਹੈ। ਤੇ ਤੁਸੀਂ ਜਿਹੜਾ ਵੀ ਸ਼ੁਰੂ ਕੀਤਾ ਆਪਣਾ ਸਿਸਟਮ, ਤੁਹਾਨੂੰ ਕਿਸੇ ਦਾ ਕੋਈ ਆਪਣਾ ਕੋਈ ਤੁਸੀਂ ਪ੍ਰੇਰਨਾ ਸਰੋਤ ਮੰਨਿਆ ਵੀ ਕਿਸੇ ਤੋਂ ਤੁਸੀਂ ਆਪਣਾ ਆਦਰਸ਼ ਮੰਨਦੇ ਹੋਏ ਇਹ ਸ਼ੁਰੂ ਕੀਤਾ ਲਿਖਣਾ ਤੇ ਗਾਉਣਾ?
ਲਿਖਣਾ ਤੇ ਸਰ ਰੱਬ ਸਬੱਬੀ ਆ ਗਿਆ, ਰੱਬ ਵੱਲੋਂ ਹੀ ਆ ਗਿਆ। ਤੇ ਗਾਉਣਾ, ਜਿਹੜੇ ਗਾਣੇ ਰਿਲੀਜ਼ ਹੁੰਦੇ ਸੀਗੇ ਹੋਰ ਕਲਾਕਾਰਾਂ ਦੇ, ਉਹਨਾਂ ਨੂੰ ਗਾ ਗਾ ਕੇ ਗਾਉਣਾ ਸਿੱਖਿਆ।
ਜੀ।
ਇਹਦੇ ਵਿੱਚ ਕਾਫੀ ਕਲਾਕਾਰ ਨੇ ਜਿਨ੍ਹਾਂ ਦੇ ਮੈਂ ਅੱਜ ਵੀ ਗਾਣੇ ਸੁਣਦਾ ਆ। ਸਤਿੰਦਰ ਸਰਤਾਜ, ਉਹਨਾਂ ਦੀ ਨਿਊ ਰਿਲੀਜ਼ ਫਿਲਮ ਹੋਈ, ਉਹ ਵੀ ਬੜੇ ਚਾਅ ਨਾਲ ਵੇਖਣ ਗਏ ਅਸੀਂ। ਤੇ ਹੋਰ ਸਾਰੀ ਮੈਂ ਤੇ ਸਾਰੇ ਕਲਾਕਾਰਾਂ ਨੂੰ ਸੁਣਦਾ, ਦਿਲਜੀਤ ਦੇ ਵੀ ਸੁਣੀਦੇ, ਗੁਰਦਾਸ ਮਾਨ ਸਾਹਿਬ ਦੇ ਵੀ ਸੁਣੀਦੇ, ਸਾਰੇ ਕਲਾਕਾਰਾਂ ਦੇ ਨਵਿਆਂ ਦੇ ਵੀ ਸੁਣੀਦੇ ਆ। ਨਵਾਨ ਸੰਧੂ ਮੇਰਾ ਫੇਵਰੇਟ ਹੈ ਨਵਿਆਂ ਦੇ ਵਿੱਚੋਂ।
ਜੀ।
ਠੀਕ ਹੈ, ਸਿੱਧੂ ਮੂਸੇਵਾਲੇ ਦੇ ਵੀ ਗਾਣੇ ਸੁਣਦੇ ਰਹੇ ਆ, ਸਾਰਿਆਂ ਦੇ ਗਾਣੇ ਸੁਣੀਦੇ, ਹੁਣ ਵੀ ਸੁਣੀਦੇ ਜਿਹੜਾ ਉਹਦਾ ਰਿਲੀਜ਼ ਹੁੰਦਾ ਹੈ।
ਹੁਣ ਤੱਕ ਤੁਸੀਂ ਜਿਹੜੇ ਗਾਣੇ ਲਿਖੇ ਜਾਂ ਜਿਹੜੇ ਜਦੋਂ ਸਭ ਤੋਂ ਪਹਿਲਾ ਗੀਤ ਲਿਖਿਆ, ਤੇ ਉਹ ਤੁਸੀਂ ਕਿਸ ਤਰ੍ਹਾਂ ਲਿਖਿਆ, ਉਹਦੇ ਬਾਰੇ ਕੋਈ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਪਹਿਲਾ ਗੀਤ ਲਿਖਣ ਵੇਲੇ ਤੁਹਾਡੀ ਕੀ ਸਿਚੁਏਸ਼ਨ ਸੀ, ਤੁਹਾਡੀ ਮਨੋਦਸ਼ਾ ਕੀ ਸੀ, ਤੁਸੀਂ ਕੀ ਸੋਚਦੇ ਸੀ ਉਸ ਟਾਈਮ?
ਹਾਂਜੀ, ਉਸ ਟਾਈਮ ਤੇ ਬਿਲਕੁਲ ਹੀ ਬੱਚਿਆਂ ਵਾਲੀ ਮਨੋਦਸ਼ਾ ਸੀਗੀ। ਉਸ ਟਾਈਮ ਮੈਂ 9ਵੀਂ 10ਵੀਂ ਕਲਾਸ ਦੇ ਵਿੱਚ ਸੀਗਾ। ਤੇ ਸਾਡੀ ਕਲਾਸ ਦੇ ਵਿੱਚ ਜਿੰਨੇ ਕੁ ਮੇਰੇ ਯਾਰ ਦੋਸਤ ਹੁੰਦੇ ਸੀਗੇ, ਉਹਨਾਂ ਨੂੰ ਮੈਂ ਲਿਖ ਕੇ ਸੁਣਾਉਂਦਾ ਹੁੰਦਾ ਸੀਗਾ। ਕਈ ਵਾਰ ਤੇ ਚਲੋ ਸੀਰੀਅਸ ਨਹੀਂ ਸੀ ਲੈਂਦੇ ਵੀ ਇਹ ਕੋਈ ਗਾਣਾ ਥੋੜੀ ਆ, ਪਰ ਹੌਲੀ ਹੌਲੀ ਉਹ ਜਦੋਂ ਆਪਣੀ ਜਿਹੜੀ ਆਦਤ ਸੀਗੀ ਲਿਖਣ ਦੀ, ਜਦੋਂ ਉਹ ਨਿਖਰਦੀ ਗਈ, ਕਲਮ ਨਿਖਰਦੀ ਗਈ, ਤੇ ਉਹਨਾਂ ਨੂੰ ਇਹ ਲੱਗਾ ਕਿ ਹਾਂ ਵੀ ਤੈਨੂੰ ਕਰਨਾ ਚਾਹੀਦਾ ਕੁਛ ਅੱਗੇ। ਬਟ ਇਹ ਸਵਾਲ ਦਾ ਜਵਾਬ ਇਹ ਸੀਗਾ ਕਿ ਮੈਂ ਜਦੋਂ 9ਵੀਂ 10ਵੀਂ ਕਲਾਸ 'ਚ ਸੀਗਾ, ਉਦੋਂ ਲਿਖਿਆ ਸੀਗਾ ਤੇ ਉਦੋਂ ਪਹਿਲਾ Song ਉਹ ਕੁਛ ਮਤਲਬ ਸਟੂਡੈਂਟ ਲਾਈਫ ਦਾ ਹੀ ਸੀਗਾ, ਜਿੱਦਾਂ ਸਟੂਡੈਂਟਸ ਦੀ ਲਾਈਫ ਹੁੰਦੀ ਹੈ, ਜਿੱਦਾਂ ਆਪਣੇ ਵਿਦਿਆਰਥੀ ਕਲਾਸ ਦੇ ਵਿੱਚ ਜੋ ਸ਼ੈਤਾਨੀਆਂ
ਤੁਸੀਂ ਜਿਹੜਾ ਸਭ ਤੋਂ ਪਹਿਲਾਂ ਫਿਰ Song ਗਾਇਆ ਜਾਂ ਤੁਹਾਡੀ ਪਸੰਦ ਦਾ ਜਿਹੜਾ Song ਸੀਗਾ, ਉਹ ਕਿਹੜਾ ਸੀਗਾ?
ਮੇਰਾ ਫੇਵਰੇਟ Song ਸੀਗਾ ਪੀਸ। Song ਦਾ ਨਾਮ ਹੈ ਪੀਸ, YouTube ਤੇ ਅਵੇਲੇਬਲ ਆ Song। ਤੇ ਉਹਦੀ ਅਸੀਂ ਵੀਡੀਓ ਵੀ ਕੀਤੀ ਹੋਈ ਹੈ। ਵੀਡੀਓ ਹਾਲਾਂਕਿ ਮੈਂ ਆਪਣੇ ਫਰੈਂਡਸ ਦੇ ਨਾਲ ਮੋਬਾਈਲ ਤੇ ਹੀ ਬਣਾਈ ਸੀਗੀ, ਬਟ ਬਹੁਤ ਸੋਹਣੀ ਵੀਡੀਓ ਬਣੀ ਹੋਈ ਹੈ। ਇੱਕ ਅਸੀਂ ਲੋਕੇਸ਼ਨ ਤੇ ਗਏ ਸੀਗੇ ਧਾਰ। ਹੁਣ ਉੱਥੇ ਗਵਰਨਮੈਂਟ ਨੇ ਕਾਫੀ ਕੁਝ ਲਗਾਤਾ, ਬਟ ਜਦੋਂ ਅਸੀਂ ਗਏ ਸੀਗੇ ਉਦੋਂ ਉੱਥੇ ਕੁਝ ਨਹੀਂ ਸੀ ਹੁੰਦਾ। ਨਾ ਉੱਥੇ ਕੋਈ ਰੋਕ ਸੀ, ਨਾ ਉੱਥੇ ਕੋਈ ਪਾਰਕਿੰਗ ਦਾ ਬਿੱਲ ਸੀ, ਨਾ ਕੁਝ ਸੀ। ਤੇ ਅਸੀਂ ਉੱਥੇ ਜਾ ਕੇ ਉਹ ਵੀਡੀਓ ਸ਼ੂਟ ਕੀਤੀ ਸੀਗੀ ਤੇ ਮੈਂ ਵੀ ਉਸ ਵੀਡੀਓ ਨੂੰ 3 ਕੁ ਸਾਲ ਹੋ ਚੱਲੇ ਨੇ ਸ਼ੂਟ ਕੀਤੀ ਹੋਈ ਨੂੰ, ਰਿਲੀਜ਼ ਕੀਤੀ ਹੋਈ ਨੂੰ।
ਕੀ ਉਹਦੇ ਬੋਲ ਯਾਦ ਨੇ ਕੋਈ? ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋਗੇ ਉਸ ਦੇ ਮੁਖੜਾ ਉਹਦਾ,
ਜੀ, ਉਸ ਗੀਤ ਦਾ? ਜ਼ਰੂਰ, ਜ਼ਰੂਰ। ਸੋਚ ਜ਼ਰਾ ਕੀ ਹੋਵੇ ਜੇ ਸਭ ਸੁਖੀ ਹੋਵੇ, ਖੁਸ਼ੀ ਦੇ ਮਾਇਨੇ ਕੀ ਜੇ ਨਾ ਕੋਈ ਦੁਖੀ ਹੋਵੇ। ਸੋਚ ਜ਼ਰਾ ਕੀ ਹੋਵੇ ਜੇ ਸਭ ਸੁਖੀ ਹੋਵੇ, ਖੁਸ਼ੀ ਦੇ ਮਾਇਨੇ ਕੀ ਜੇ ਨਾ ਕੋਈ ਦੁਖੀ ਹੋਵੇ। ਓ ਕਿਤੇ ਹਾਏ ਬਿਮਾਰੀ ਪੈਸਾ ਖਾਣ ਨੂੰ ਘਰ ਵਿੱਚ ਆਈ ਏ, ਓ ਕਿਤੇ ਖੁਸ਼ੀਆਂ ਦੇ ਵਿੱਚ ਨੋਟ ਉਡਾ ਕੇ ਧੁੰਮ ਹੀ ਪਾਈ ਏ। ਆ ਮਿਲ ਕੇ ਸੁੱਖਾਂ ਦੁੱਖਾਂ ਜ਼ਿੰਦਗੀ ਵਿੱਚ ਰੌਣਕ ਲਾਈ ਏ। ਆ ਮਿਲ ਕੇ ਸੁੱਖਾਂ ਦੁੱਖਾਂ ਜ਼ਿੰਦਗੀ ਵਿੱਚ ਰੌਣਕ ਲਾਈ ਏ।
ਵਾਹ ਬਈ ਵਾਹ।
ਰੌਣਕ ਲਾਈ।
ਕਿਆ ਬਾਤ ਹੈ, ਬਹੁਤ ਸੋਹਣੇ ਬੋਲ ਸੀ ਇਸ ਗੀਤ ਦੇ, ਔਰ ਜਿੰਨੇ ਸੋਹਣੇ ਬੋਲ ਸੀ, ਓਨੀ ਹੀ ਸੋਹਣੀ ਰੇਸ਼ਮ ਜੀ ਦੀ ਆਵਾਜ਼ ਸੀ। ਦਰਸ਼ਕੋ, ਇਹ ਗੀਤ ਦਾ ਜਿਹੜਾ ਲਿੰਕ ਹੈਗਾ, ਮੈਂ ਤੁਹਾਨੂੰ ਆਪਣੇ ਚੈਨਲ ਥੱਲੇ ਲਿੰਕ ਪਾ ਦੂੰਗਾ। ਤੁਸੀਂ ਪੂਰਾ ਗੀਤ ਵੀ ਦੇਖਣਾ ਚਾਹੋ ਤਾਂ ਉਸ ਲਿੰਕ ਦੇ ਥਰੂ ਦੇਖ ਸਕਦੇ ਹੋ। ਤੇ ਆਪਾਂ ਆਪਣੀ ਗੱਲਬਾਤ ਦਾ ਸਿਲਸਿਲਾ ਲਗਾਤਾਰ ਜਾਰੀ ਰੱਖਾਂਗੇ। ਆਪਾਂ ਰੇਸ਼ਮ ਜੀ ਨਾਲ ਹੋਰ ਅੱਗੇ ਗੱਲ ਕਰਦੇ ਹਾਂ।
ਰੇਸ਼ਮ ਜੀ, ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਹੌਲੀ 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 ਆਪਣੇ ਗੀਤ ਗਾਉਂਦੇ ਰਹੇ, ਗੀਤ ਚੱਲਦੇ ਰਹੇ, ਫਿਰ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਵੀ ਪ੍ਰੋਪਰ ਇਸ ਕੰਮ 'ਚ, ਫੀਲਡ 'ਚ ਆ ਗਏ, ਸਾਰਾ ਟਾਈਮ ਇੱਧਰ ਹੀ ਦੇਣ ਲੱਗ ਗਏ ਕਿ ਕੁਝ ਹੋਰ ਵੀ ਕੰਮ ਨਾਲ ਚੱਲਦੇ ਸੀਗੇ?
ਹਾਂਜੀ, ਮੈਂ ਕੁਝ ਹੋਰ ਨਹੀਂ ਕੀਤਾ ਜੀ।
ਜੀ।
ਜਮਾਂ ਹੀ ਕੁਝ ਹੋਰ ਨਹੀਂ ਕੀਤਾ।
100% ਸਮਰਪਿਤ ਰਹੇ ਆਪਣੇ ਪੇਸ਼ੇ ਨੂੰ, ਆਪਣੇ ਫੀਲਡ ਨੂੰ, ਆਪਣੇ ਸ਼ੌਕ ਨੂੰ।
ਹਾਂਜੀ, ਹਾਂਜੀ। ਵੈਸੇ ਚਲੋ ਪੈਸੇ ਧੇਲੇ ਵਾਸਤੇ ਮੈਂ ਬਹੁਤ ਕੰਮ ਕੀਤੇ ਨੇ ਜਿਹੜੇ ਨਾਲ ਨਾਲ ਕੀਤੇ, ਪਰ ਉਹਨਾਂ ਨੂੰ ਮੈਂ ਕਦੀ ਆਪਣਾ ਪੇਸ਼ਾ ਨਹੀਂ ਬਣਾਇਆ ਤੇ ਉਹਨਾਂ ਤੇ ਮੈਂ ਕਦੀ ਨਿਰਭਰ ਨਹੀਂ ਹੋਇਆ। ਉਸ ਲਾਈਨ ਜੋ ਵੀ ਮੈਂ ਕੰਮ ਕੀਤਾ, ਮੈਂ ਕਦੀ ਉਸ ਦੇ ਵਿੱਚ ਆਪਣਾ ਫਿਊਚਰ ਨਹੀਂ ਦੇਖਿਆ ਬਿਨਾਂ ਮਿਊਜ਼ਿਕ ਤੋਂ।
ਜੀ।
ਮੈਂ ਇਹਦੇ ਵਿੱਚ ਹੀ ਸਾਰਾ ਕੁਝ ਦੇਖਦਾ ਆ। ਮੈਂ ਆਪਣੀ ਇੱਕ ਇਮੇਜਿਨਰੀ ਵਰਲਡ ਵਿੱਚ ਰਹਿੰਦਾ ਹਾਂ ਤੇ ਮੈਂ ਉਹੀ ਸਭ ਕੁਝ ਅੱਜ ਵੀ ਫੀਲ ਕਰਦਾ ਹਾਂ ਤੇ ਸ਼ੁਰੂ ਤੋਂ ਫੀਲ ਕਰਦਾ ਸੀ। ਅਜੇ ਹਾਲਾਂਕਿ ਮੈਂ ਉਸ ਮੁਕਾਮ ਤੇ ਨਹੀਂ ਪਹੁੰਚਿਆ ਜੋ ਮੈਂ ਸੋਚਦਾ ਹਾਂ, ਜੋ ਮੈਂ ਚਾਹੁੰਦਾ ਹਾਂ, ਅਜੇ ਉਹ ਨਹੀਂ ਹੋਇਆ, ਬਟ ਜੋ ਮੈਂ ਚਾਹੁੰਦਾ ਹਾਂ ਉਹ ਮੇਰੇ ਲਈ ਬਹੁਤ ਕਲੀਅਰ ਆ। ਮੈਂ ਉਹੀ ਕਰ ਰਿਹਾ ਹਾਂ ਤੇ ਮੈਂ ਉਹੀ ਕਰਾਂਗਾ।
ਤੁਹਾਡੀ ਪਸੰਦ ਦਾ ਜਿਹੜਾ ਤੁਹਾਨੂੰ ਤੁਹਾਡੇ ਗਾਏ ਹੋਏ ਗੀਤਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪਸੰਦ ਗੀਤ ਹੈ, ਉਹ ਕਿਹੜਾ ਗੀਤ ਹੈ?
ਹਾਂਜੀ,
ਉਹਦਾ ਮੁਖੜਾ ਕੀ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋਗੇ ਤੁਸੀਂ?
ਇੱਕ ਸੈਡ Song ਸੀਗਾ, ਉਹ ਮੈਨੂੰ ਬੜਾ ਪਸੰਦ ਸੀਗਾ, ਵੀ ਅਸੀਂ ਕੀਤਾ ਆ, ਉਹ ਵੀ YouTube ਤੇ ਅਵੇਲੇਬਲ ਆ।
ਹੂੰ ਹੂੰ ਜੀ।
ਮੈਨੂੰ ਰੁਲਦੇ ਸੁੱਕੇ ਪੱਤੇ ਨੂੰ ਕਿਉਂ ਅੱਗ ਲਾਉਣ ਨੂੰ ਫਿਰਦਾ ਏ, ਇੱਕ ਉਦਾਸ ਜੇ ਬੈਠੇ ਪਰਿੰਦੇ ਨੂੰ ਕਿਉਂ ਪਿੰਜਰੇ ਪਾਉਣ ਨੂੰ ਫਿਰਦਾ ਏ, ਤੇ ਕੰਮ ਕਿਹੜਾ ਦੱਸ ਦੇ ਬਾਕੀ ਹੁਣ ਮੋਏ ਤੋਂ ਕਰਾਉਣ ਨੂੰ ਫਿਰਦਾ ਏ। ਇਹ ਤੇ ਸਭ ਤੇਰੀ ਲਿਖੀ ਹੋਈ ਕਹਾਣੀ ਏ, ਓਏ ਮੈਂ ਤੇ ਅਦਾ ਕੀਤਾ ਰੋਲਿਆ, ਓਏ ਮੈਂ ਤੇ ਅਦਾ ਕੀਤਾ ਰੋਲਿਆ। ਬੰਦਾ ਪਹਿਲਾਂ ਹੀ ਸੀ, ਓਏ ਮੈਂ ਤੇ ਪਹਿਲਾਂ ਹੀ ਸੀ ਗਰੀਬ ਰੱਬਾ ਮੇਰਿਆ, ਤੂੰ ਦੂਜਾ ਮੇਤੋਂ ਯਾਰ ਖੋਲਿਆ, ਤੂੰ ਦੂਜਾ ਮੇਤੋਂ ਯਾਰ ਖੋਲਿਆ, ਤੂੰ ਦੂਜਾ ਮੇਤੋਂ ਯਾਰ ਖੋਲਿਆ, ਖੋਲਿਆ ਖੋਲਿਆ ਮੋੜ ਦੇ ਤੇਰੇ ਕੋਲ ਆ ਖੋਲਿਆ।
ਕਿਆ ਬਾਤ ਹੈ, ਕਿਆ ਬਾਤ ਹੈ, ਵਾਹ ਵਾਹ, ਬਹੁਤ ਹੀ ਵਧੀਆ ਬੋਲ ਸੀ ਇਸ ਗੀਤ ਦੇ ਵੀ। ਆਮ ਤੌਰ ਦੇ ਉੱਤੇ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਸੈਡ Song ਕੋਈ ਕਲਾਕਾਰ ਗਾਉਂਦਾ ਹੈ, ਉਹਦੇ ਪਿੱਛੇ ਕੋਈ ਨਾ ਕੋਈ ਕਹਾਣੀ ਜ਼ਰੂਰ ਹੁੰਦੀ ਹੈ। ਕੀ ਤੁਹਾਡੇ ਗੀਤ ਦੇ ਪਿੱਛੇ, ਇਸ ਗੀਤ ਦੇ ਪਿੱਛੇ ਵੀ ਕੋਈ ਕਹਾਣੀ ਸੀ? ਜੇ ਹੈ ਤਾਂ ਸਾਡੇ ਦਰਸ਼ਕਾਂ ਨਾਲ ਜ਼ਰੂਰ ਭਾਵੇਂ ਥੋੜੀ ਜਿਹੀ ਸਾਂਝੀ ਕਰੋ, ਜਿੰਨੀ ਕੁ ਦੱਸਣਯੋਗ ਆ ਉਹ ਜ਼ਰੂਰ ਸਾਂਝੀ ਕਰੋ।
ਦੇਖੋ ਜੀ, ਗੱਲ ਮੈਂ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਹੋਣੀ ਹੈ, ਇਹਦਾ ਮੈਨੂੰ ਪਤਾ ਨਹੀਂ ਹੈਗਾ। ਕਹਾਣੀ ਚਲੋ ਕਦੇ ਕਦੇ ਨਾ ਕਿਸੇ ਦੇ ਜਾਣ ਦਾ ਦੁੱਖ ਜ਼ਰੂਰ ਹੁੰਦਾ ਬੰਦੇ ਨੂੰ, ਚਾਹੇ ਉਹ ਕੋਈ ਦੋਸਤ ਹੋਵੇ, ਕੋਈ ਵੀ ਦਿਲ ਦੇ ਨਜ਼ਦੀਕ ਇਨਸਾਨ ਹੋਵੇ। ਤੇ ਕੁਝ ਗੱਲਾਂ ਦੁੱਖ ਚੋਂ ਉਪਜ ਹੁੰਦੀਆਂ ਨੇ ਤੇ ਕੁਝ ਗੱਲਾਂ ਖੁਸ਼ੀ ਚੋਂ। ਤੇ ਬਸ ਇਹ ਸਮਝ ਲਓ ਕਿ ਇਹ ਕਿਸੇ ਦੇ ਦੁੱਖ ਚ ਉਪਜ ਹੋਈ ਗੱਲ ਆ ਕਿ ਦੂਜਾ ਮੇਰੇ ਤੋਂ ਯਾਰ ਖੋਹ ਲਿਆ। ਸਾਰੀਆਂ ਚੀਜ਼ਾਂ ਠੀਕ ਹੁੰਦੀਆਂ, ਬਟ ਕਦੀ ਕਦੀ ਲੱਗਦਾ ਕਿਸੇ ਆਪਾਂ ਪਰਸਨ ਤੇ ਨਿਰਭਰ ਹੁੰਨੇ ਆ, ਕਿਸੇ ਬੰਦੇ ਤੇ ਆਪਾਂ ਬੜੇ ਕਲੋਜ਼ ਹੁੰਨੇ ਆ, ਤੇ ਜਦੋਂ ਉਹ ਵੀ ਚਲ ਜਾਂਦਾ ਤੇ ਫਿਰ ਇੱਕ ਹੌਕ ਤੇ ਨਿਕਲ ਹੀ ਆਉਂਦੀ ਬੰਦੇ ਦੇ।
ਪਰ ਇਹ ਲੱਗਦਾ ਕਿ ਜਿਹੜੀ ਸਟੋਰੀ ਹੈ, ਇਹਦੇ ਵਿੱਚੋਂ ਤੁਹਾਡੇ ਦਿਲ ਦੇ ਬੜੀ ਕਰੀਬ ਰਹੀ ਤੇ ਲੱਗਦਾ ਕਿ ਬਹੁਤ ਡੂੰਘੀ ਸੱਟ ਵੱਜੀ ਆ ਕਿਸੇ ਨਾ ਕਿਸੇ ਪਾਸੇ। ਤੇ ਕੀ ਉਹ ਖਲਾ ਪੂਰਾ ਹੋਇਆ ਅਜੇ ਤੱਕ ਕਿ ਨਹੀਂ?
ਨਹੀਂ, ਅਜੇ ਤੇ ਬੜੀਆਂ ਗੱਲਾਂ ਅਧੂਰੀਆਂ ਹੈ, ਅਜੇ ਤੇ ਬਹੁਤ ਕੁਛ ਅਧੂਰਾ ਹੈ ਅਜੇ ਤੇ।
ਅਜੇ ਓਦਾਂ ਹੀ ਹੈ ਖਲਾ। ਓਕੇ ਓਕੇ ਤੁਹਾਡਾ ਕੋਈ ਇਸ ਤਰ੍ਹਾਂ ਦਾ Song ਜਿਹੜਾ ਤੁਹਾਡੇ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ ਹੋਵੇ, ਤੇ ਕੀ ਉਹਦੇ ਵੀ ਦੋ ਬੋਲ ਤੁਸੀਂ ਸਾਡੇ ਨਾਲ ਸਾਂਝੇ ਕਰੋਗੇ?
ਕਿਤੇ ਵੀ ਨਹੀਂ। ਇੱਕ ਆਪਾਂ ਲੇਟੈਸਟ ਹੀ ਕੰਮ ਕੀਤਾ ਹੈ, ਉਸ ਗਾਣੇ ਨੂੰ ਵੀ 2 ਕੁ ਮਹੀਨੇ ਹੋ ਗਏ ਨੇ। ਤੇ ਉਹ ਵੀ ਚਲੋ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਆਏ ਕੁਛ, ਤੇ ਉਸ ਟਾਈਮ ਦੇ ਵਿੱਚ ਜੋ ਦਿਮਾਗ ਚੱਲਿਆ, ਜੋ ਦਿਲ ਚ ਆਇਆ, ਉਹ ਵੀ ਕਲਮ ਨੇ ਜੋ ਰੂਪ ਲਿਆ, ਉਹ ਗਾਣੇ ਦੇ ਵਿੱਚ ਹੈ। ਦੀ ਮੈਨੂੰ ਪਹਿਲੀ ਲਾਈਨ ਥੋੜੀ ਜਿਹੀ ਮਿਸ ਹੋ ਰਹੀ ਮੇਰੇ ਦਿਮਾਗ 'ਚ।
ਕੋਈ ਨਹੀਂ, ਆਰਾਮ ਨਾਲ ਕਰੋ।
ਗਾਣਾ YouTube ਤੇ ਆਲਰੇਡੀ ਅਵੇਲੇਬਲ ਹੈ ਉਹਦਾ। ਉਹ Song ਦੇ ਬੋਲ ਕੁਝ ਇਸ ਤਰ੍ਹਾਂ ਸੀਗੇ ਕਿ ਕੁਝ ਆਪਣੀਆਂ ਕੁਝ ਨੇ ਬਗਾਨੀਆਂ ਕੁੜੇ, ਮੇਰੇ ਨਾਂ ਨਾਲ ਜੁੜੀਆਂ ਕਈ ਬਦਨਾਮੀਆਂ ਕੁੜੇ। ਫਾਇਦੇ ਫੂਦੇ ਬੜੇ ਛੱਡੇ ਨੇ ਮੈਂ ਲੱਤ ਮਾਰ ਕੇ, ਬੜੇ ਟੌਰ ਨਾਲ ਗਲ ਲਾਈਆਂ ਹਾਨੀਆਂ ਕੁੜੇ। ਕਿਹੜੇ ਭੱਜ ਗਏ ਤੇ ਕਿਹੜੇ ਲਾ ਗਏ ਭੱਜ ਬੱਲੀਏ, ਕਿਹੜੇ ਸੜ ਗਏ ਤੇ ਕਿਹੜੇ ਲਾ ਗਏ ਅੱਗ ਬੱਲੀਏ। ਜਿਨ੍ਹਾਂ ਮੈਨੂੰ ਬਦਨਾਮ ਕੀਤਾ ਰੱਜ ਰੱਜ ਕੇ, ਚੱਲ ਉਹਨਾਂ ਨੂੰ ਵੀ ਬੋਲਣੇ ਦਾ ਹੱਕ ਬੱਲੀਏ। ਤੇ ਪਰ ਮਿੱਤਰਾਂ ਨੂੰ ਜੱਜ ਕਰੂ, ਮਿੱਤਰਾਂ ਨੂੰ ਜੱਜ ਕਰੂ ਰੱਬ ਬੱਲੀਏ, ਮਿੱਤਰਾਂ ਨੂੰ ਜੱਜ ਕਰੂ, ਮਿੱਤਰਾਂ ਨੂੰ ਜੱਜ ਕਰੂ ਰੱਬ ਬੱਲੀਏ, ਨੀ ਬਸ ਮਿੱਤਰਾਂ ਨੂੰ ਜੱਜ ਕਰੂ।
ਕਿਆ ਬਾਤ ਹੈ, ਮਿੱਤਰਾਂ ਨੂੰ ਜੱਜ ਕਰੂ ਬਸ ਬੱਲੀਏ, ਨੀ ਮਿੱਤਰਾਂ ਨੂੰ ਜੱਜ ਕਰੂ ਰੱਬ। ਬਹੁਤ ਸੋਹਣੇ ਬੋਲ ਨੇ, ਬਹੁਤ ਹੀ ਵਧੀਆ ਗੀਤ ਹੈ। ਤੇ ਰੇਸ਼ਮ ਜੀ, ਅੱਗੇ ਹੁਣ ਤੁਹਾਡਾ ਫਿਊਚਰ ਦੇ ਵਿੱਚ ਕੀ ਪ੍ਰੋਗਰਾਮ ਹੈ, ਕੀ ਪਲਾਨ ਹੈ ਅੱਗੇ ਲੈ ਕੇ ਇੰਡਸਟਰੀ ਦੇ ਵਿੱਚ ਜਾਣ ਲਈ ਜਾਂ ਇਸ ਲਾਈਨ ਨੂੰ ਅੱਗੇ ਵਧਣ ਲਈ ਕੀ ਪ੍ਰੋਗਰਾਮ ਹੈ ਤੁਸੀਂ ਲਿਖਿਆ?
ਪਹਿਲਾਂ ਜੋ ਜਿੰਨਾ ਕੁ ਕੁਦਰਤੀ ਹਨਾ, ਗੋਡ ਗਿਫਟਡ ਸੀ ਸਾਰਾ ਕੁਝ, ਉਹੀ ਲੈ ਕੇ ਚੱਲ ਰਹੇ ਸੀਗੇ। ਤੇ ਹੁਣ ਥੋੜਾ ਸਿੱਖਣ ਵੱਲ ਵੀ ਧਿਆਨ ਲਾਇਆ, ਜੋ ਕਿ ਮੈਨੂੰ ਸ਼ੁਰੂ ਚ ਕਰਨਾ ਚਾਹੀਦਾ ਸੀ। ਹੁਣ ਰਿਆਜ਼ ਵੀ ਕਰੀਦਾ ਆ, ਸਿੱਖ ਵੀ ਰਹੇ ਆ।
ਤੇ ਹੁਣ ਜੋ ਆਏਗਾ ਉਹ ਥੋੜਾ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਵਧੀਆ ਹੋਏਗਾ ਅੱਗੇ ਨਾਲੋਂ। ਤੇ ਜੋ ਜਿੰਨੇ ਕੁ ਪਿਆਰ ਕਰਨ ਵਾਲੇ ਜੁੜੇ ਆ, ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਦਰਸ਼ਕੋ, ਇਹ ਸਨ reshamveer singh ਜੀ, ਜਿਨ੍ਹਾਂ ਦੇ ਨਾਲ ਤੁਸੀਂ ਮੁਲਾਕਾਤ ਕੀਤੀ ਅਤੇ ਜਿਨ੍ਹਾਂ ਦੇ ਤੁਸੀਂ ਗੀਤ ਸੁਣੇ। ਅਗਰ ਤੁਸੀਂ ਚਾਹੁੰਦੇ ਹੋ ਇਹਨਾਂ ਦੇ ਗੀਤ ਦੁਬਾਰਾ ਸੁਣਨੇ, ਤਾਂ ਥੱਲੇ ਲਿੰਕ ਦੇ ਵਿੱਚ ਖੋਲ ਕੇ ਉਹ ਗੀਤ ਦੁਬਾਰਾ ਸੁਣ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਦੇ ਨਾਲ ਲਾਈਵ ਇਹਨਾਂ ਨੂੰ ਸੁਣਨਾ, ਤਾਂ ਇਹਨਾਂ ਦਾ ਨੰਬਰ ਥੱਲੇ ਲਿੰਕ ਦੇ ਵਿੱਚ ਡਿਸਪਲੇ ਹੋ ਰਿਹਾ ਹੈ। ਉਹ ਨੰਬਰ ਦੇ ਉੱਤੇ ਤੁਸੀਂ ਉਹਨਾਂ ਨਾਲ ਕਾਲ ਕਰਕੇ ਗੱਲ ਕਰ ਸਕਦੇ ਹੋ ਤੇ ਇਹਨਾਂ ਨਾਲ ਲਾਈਵ ਗੀਤ ਸੁਣ ਸਕਦੇ ਹੋ। ਆਪਾਂ ਫੇਰ ਮਿਲਾਂਗੇ ਕਿਸੇ ਹੋਰ ਨਵੀਂ ਸ਼ਖਸੀਅਤ ਦੇ ਨਾਲ। ਹੁਣ ਇਜਾਜ਼ਤ ਦਿਓ, ਨਮਸਕਾਰ।